ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਨੌਜਵਾਨ ਵੀਰ ਆ ਤੇ ਸ਼ਰਦਾਈ ਜਿੱਦਾਂ ਜਿਹੜੀ ਸੰਗਤ, ਸਤਿ ਸ੍ਰੀ ਅਕਾਲ, ਮੁੰਡਿਆਂ ਨੇ ਜਕਾਰਾ ਛੱਡ ਦਿੱਤਾ ਬਈ। ਤੇ ਨਾਲ ਹੀ ਦੇਖ ਲਓ ਬਦਾਮਾਂ ਦੇ ਵਿੱਚ ਆ ਵੀਰ ਦਾ, ਇਹਨੂੰ ਭਾਈ ਕੀ ਕਹਿੰਦੇ ਇਹਨੂੰ?
ਸ਼ਰਦਾਈ ਕਹਿੰਦੇ ਭਾਜੀ।
ਨਹੀਂ, ਇਹਨੂੰ
ਇਹਨਾਂ ਨੂੰ ਬਦਾਮ ਘੋਟਣਾ ਕਹਿੰਦੇ।
ਹੈ?
ਘੋਟਣਾ ਕਹਿੰਦੇ ਭਾਜੀ।
ਸਲੋਤਰ ਕਹਿੰਦੇ।
ਹਾਂਜੀ, ਉਦਾਂ ਮਤਲਬ ਸੰਸਕ੍ਰਿਤ ਵਿੱਚ ਇਹਨੂੰ ਸਲੋਤਰ ਕਹਿੰਦੇ ਆ। ਹਾਂਜੀ।
ਉਹਦਾ ਆਪਣੇ ਦੇਸੀ ਜਦੋਂ ਬੀਬੀਆਂ ਘਰੇ ਘੋਟਣਾ ਕਹਿੰਦੇ।
ਹਾਂਜੀ, ਘੋਟਣਾ ਕਹਿ ਦਿੰਦੀਆਂ। ਹਾਂਜੀ।
ਤੇ ਵੀਰ ਵਿੱਚ ਪਾਉਂਦੇ ਕੀ ਕੀ ਆ?
ਵਿੱਚ ਬਦਾਮ, ਮਜਗ ਤੇ ਬਾਕੀ ਲਾਚੀਆਂ, ਲੌਂਗ ਤੇ ਬਾਕੀ ਹਰੀ ਲਾਚੀਆਂ, ਸੌਂਫ, ਖਸਖਸ।
ਨਹੀਂ, ਕੋਈ ਉਦਾਂ ਦੀ ਚੀਜ਼ ਤੇ ਨਹੀਂ ਪਾਉਂਦੇ ਜਿੱਦਾਂ?
ਨਹੀਂ ਨਹੀਂ, ਉਦਾਂ ਦੀ ਨਹੀਂ, ਇਹ ਗੁਰੂ ਘਰ ਆ, ਸਿੰਪਲ ਬਣਾਈ ਦੀ ਆ ਸਾਦਰ, ਕੋਈ ਨਿਹੰਗਾਂ ਵਾਲਾ ਕੰਮ ਨਹੀਂ ਕਰੀਦਾ ਆਪਾਂ।
ਨਹੀਂ ਚਲੋ ਉਹ ਉਹਨਾਂ ਦੀ ਆਪਣੀ ਮਰਿਆਦਾ ਆ।
ਜੀ, ਉਹ ਵਧੀਆ ਚੀਜ਼ ਵਧੀਆ ਉਹ ਵੀ, ਪਰ ਇੱਥੇ ਚਲੋ ਆਪਾਂ ਗੁਰੂ ਘਰ ਆ ਤੇ ਆਪਾਂ ਵਧੀਆ ਸ਼ਰਧਾਈ ਸਾਰਿਆਂ ਨੂੰ ਪਈਦੀ ਹੈ।
ਇਹ ਮਤਲਬ ਜੇ- ਜਿਹੜੀ ਸੰਗਤ ਸੇਵਾ ਕਰਦੀ ਉਹਨਾਂ ਲਈ ਜਾਂ ਉਦਾਂ ਲੰਗਰ?
ਨਹੀਂ, ਸਾਰੇ ਹਰ ਇੱਕ ਸੰਗਤ ਲਈ ਇੱਕ ਆ ਜੀ।
ਜਿਹਦੇ ਭਾਗਾਂ ਦੀ।
ਬਿਲਕੁਲ ਜੀ, ਬਿਲਕੁਲ।
ਇ- ਇੱਧਰ ਪਿੱਛੇ ਨੌਜਵਾਨ ਵੀਰ ਵੀ ਬੈਠੇ ਆ ਇੱਧਰ। ਵੀਰੇ, ਪੈਕਟ ਵਿੱਚ ਕੀ ਆ?
ਬਦਾਮ, ਬਦਾਮ।
ਇਹ ਭਾਜੀ ਜਦੋਂ ਸੇਵਾ ਜਿਹੜੀ ਆ ਜਦੋਂ ਕਰਦੇ ਆ, ਇਹ ਜਿੱਦਾਂ ਆ- ਆਪਸ ਵਿੱਚ ਮਾਇਆ ਪਾ ਕੇ ਲੈ ਕੇ ਆਉਂਦੇ ਜਾਂ ਕਿੱਦਾਂ ਪ੍ਰਬੰਧ ਕਿੱਦਾਂ ਕਰਦੇ ਆ?
ਸਾਰੇ ਸਾਰੇ ਇਕੱਠੇ ਹੁੰਦੇ ਜੀ।
ਕਿੰਨੇ ਕੁ ਮੁੰਡੇ ਆ ਤੁਸੀਂ?
ਮੁੰਡੇ ਆਪਾਂ ਹੈਗੇ ਆ ਗਿਆਰਾਂ ਬਾਰਾਂ, ਸਾਰੇ ਤੁਹਾਡੇ ਲਾਗੇ ਲਾਗੇ ਸਾਰੇ।
ਪੰਦਰਾਂ ਵੀਹ?
ਪੰਦਰਾਂ ਵੀਹ ਜਣੇ।
ਅੱਛਾ, ਤੁਸੀਂ ਆਪਸ ਵਿੱਚ ਇੱਕ ਕਰਕੇ ਲੈ ਕੇ ਆਉਂਦੇ ਆ ਨਾ। ਇੱਧਰ ਆ ਦੇਖੋ, ਆ ਪਿੱਛੇ ਵੀ ਨੌਜਵਾਨ ਬੈਠੇ ਆ। ਆ ਵੀਰ ਦੇ ਆ ਵੀਰ, ਇਹਦੇ ਵਿੱਚ ਕੀ ਆ ਵੀਰ?
ਇਹ ਚ ਉਦਾਂ ਪੱਖੀਆਂ ਜੇ ਭਾਜੀ।
ਅੱਛਾ, ਮਤਲਬ ਆਹ
ਉਦਾਂ ਸਮਾਨ ਰੱਖਿਆ, ਬਰਤਨ ਸਾਫ਼ ਕਰਨ ਨੂੰ ਰੱਖਿਆ।
ਇਹ ਕਿਹੜੀ ਜਗ੍ਹਾ ਤੋਂ ਆਉਂਦੇ ਤੁਸੀਂ ਉਦਾਂ?
ਨਹੀਂ, ਗੁਰਦਾਸਪੁਰ ਤੋਂ।
ਕਿੰਨਾ ਚਿਰ ਹੋ ਗਿਆ ਆਉਂਦੇ ਨੂੰ?
ਸਾਨੂੰ ਕਾਫੀ ਟਾਈਮ ਹੋ ਗਿਆ ਜੀ, ਦੋ ਤਿੰਨ ਮਹੀਨੇ ਹੋ ਗਏ।
ਤੇ ਇੱਥੇ ਆਣ ਕੇ ਭਾਜੀ ਕਿੱਦਾਂ ਲੱਗਦਾ ਆ?
ਬਹੁਤ ਵਧੀਆ ਸਕੂਨ ਮਿਲਦਾ ਜੀ ਇੱਥੇ ਆ ਕੇ ਸੇਵਾ ਕਰਕੇ।
ਸੇਵਾ ਕਰਕੇ ਸਕੂਨ ਮਿਲਦਾ। ਤੇ ਚੁਪਹਿਰਾ ਸਾਹਿਬ ਜਿੱਦਾਂ ਪੂਰਾ ਹੀ ਕਰਦੇ ਆ ਤੁਸੀਂ ਜਾਂ ਨਾਲ ਨਾਲ ਸੇਵਾ ਕਰਦੇ ਨਾਲ ਨਾਲ ਸੁਣਦੇ ਰਹਿੰਦੇ ਆ?
ਨਾਲ ਨਾਲ ਸੁਣਦੇ ਰਹਿੰਦੇ, ਸੇਵਾ ਕਰਦੇ ਰਹਿੰਦੇ।
ਸੇਵਾ ਕਰਦੇ ਰਹਿੰਦੇ। ਚਲੋ ਮਹਾਰਾਜ, ਆ ਦੇਖੋ ਜੀ ਨੌਜਵਾਨ ਵੀਰ ਆ। ਆ ਦੇਖੋ ਆ ਬੈਗ ਆ, ਇਹ ਇੱਧਰ ਆ ਦੇਖੋ, ਆ ਬੈਗ ਦੇ ਵਿੱਚ ਸਾਰੇ ਆ ਦੇਖੋ ਆਹ ਬਦਾਮ ਆ ਜੀ, ਤੇ ਆ ਮਤਲਬ ਸਾਰੀਆਂ ਚੀਜ਼ਾਂ ਦੇ ਆ ਪੈਕਟ ਆ ਜੀ। ਆ ਜਿਹਦਾ ਸਮਾਨ ਆਪਣਾ ਇੱਧਰ ਇਹਦੇ ਵਿੱਚ ਪਾ ਕੇ ਤੇ ਲੈ ਕੇ ਆਉਂਦੇ ਆ ਨੌਜਵਾਨ, ਤੇ ਆਪਣਾ ਪ੍ਰਬੰਧ ਕਰਕੇ ਪੂਰਾ ਤੇ ਫੇਰ ਇੱਥੇ ਆਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।